ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਸਰਾਭਾ ਨਗਰ ਦੀ ਇਸ ਮਾਰਕੀਟ ਦੇ ਵਿੱਚ ਇਕੱਠੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਆਲੇ ਦੁਆਲੇ ਦੇ ਦੁਕਾਨਦਾਰ ਸਾਹਿਬਾਨ, ਸਰਾਭਾ ਨਗਰ ਦੇ ਵਸਨੀਕ, ਮਾਵਾਂ, ਭੈਣਾਂ, ਛੋਟੇ ਬੱਚੇ, ਪਾਰਟੀ ਦੇ ਵਲੰਟੀਅਰ, ਵੱਖ-ਵੱਖ ਅਹੁਦਿਆਂ ਤੇ ਕੰਮ ਕਰ ਰਹੇ ਚੇਅਰਮੈਨ ਸਾਹਿਬਾਨ, ਸਟੇਜ ਤੇ ਬੈਠੇ ਸਾਡੇ ਹਰਮਨ ਪਿਆਰੇ ਉਮੀਦਵਾਰ ਸੰਜੀਵ ਅਰੋੜਾ ਜੀ, ਤੁਹਾਡੇ ਆਪਣੇ ਲਗਾਤਾਰ 5 ਵਾਰ ਤੋਂ ਕੌਂਸਲਰ ਭੈਣ ਰਾਮਪਾਲ ਜੀ, ਜੀ 5 ਵਾਰ ਲਗਾਤਾਰ, ਛੋਟੀ ਮੋਟੀ ਗੱਲ ਨਹੀਂ ਜੀ, ਤਾੜੀਆਂ ਮਾਰੋ ਜੀ, 5 ਵਾਰ ਲਗਾਤਾਰ। ਤੋ ਧੰਨਵਾਦ ਜੀ। ਸਾਡੇ ਡਾਕਟਰ ਸਾਹਿਬ ਬੈਠੇ ਆ, ਸਿਹਤ ਮੰਤਰੀ ਡਾਕਟਰ ਬਲਬੀਰ ਜੀ, ਮੋਗਾ ਤੋਂ MLA, ਤੇ ਨਾਲ ਸਾਡੇ ਕੁਲਦੀਪ ਧਾਲੀਵਾਲ ਜੀ, NRI minister, MLA Ajnala, Bhola Grewal ji, ਸਾਡੀ ਟੀਮ ਦੇ ਸਾਰੇ ਅਹੁਦੇਦਾਰ ਸਾਹਿਬਾਨ, ਰਾਏਕੋਟ ਤੋਂ MLA ਹਾਕਮ ਸਿੰਘ ਜੀ, ਸਾਰੇ ਜਿੰਨੇ ਵੀ ਤੁਸੀਂ ਬੈਠੇ ਹੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਚੜ੍ਹਦੀ ਕਲਾ ਰਵੇ, ਚੜ੍ਹਦੀ ਕਲਾ ਰਵੇ, ਸਰਬੱਤ ਦਾ ਭਲਾ ਹੋਵੇ ਬਸ। ਸੋ ਵੀਰੋ, ਕੋਈ ਬਹੁਤੇ ਲੰਬੇ ਚੌੜੇ ਭਾਸ਼ਣ ਦੇਣ ਨਹੀਂ ਆਏ। ਤੁਹਾਨੂੰ ਪਤਾ ਹੈ, ਇੱਕ ਮੰਦਭਾਗੀ ਪ੍ਰਮਾਤਮਾ ਦੀ ਭਾਣੇ ਦੀ ਮੰਨਣਾ ਪੈਣਾ ਭਾਣਾ, ਗੋਗੀ ਜੀ ਦੀ ਮੌਤ ਹੋਈ ਤੇ ਇਲੈਕਸ਼ਨ ਆਈ ਹੈ। ਨਹੀਂ ਤਾਂ ਤੁਸੀਂ ਤਾਂ ਪਹਿਲਾਂ ਹੀ ਜਿਤਾ ਰੱਖਿਆ ਸੀ ਇਸ ਇਲਾਕੇ 'ਚੋਂ, ਆਪਾਂ ਜਿੱਤੇ ਹੋਏ ਹਾਂ ਇਸ ਇਲਾਕੇ ਨੂੰ। 5 ਸਾਲ ਵਾਸਤੇ ਤੁਸੀਂ ਭਰੋਸਾ ਕੀਤਾ ਸੀ, ਪਰ ਪ੍ਰਮਾਤਮਾ ਨੂੰ ਕਈ ਵਾਰੀ ਕੁਝ ਹੋਰ ਮਨਜ਼ੂਰ ਹੁੰਦਾ। ਉਹਨਾਂ ਨੂੰ ਮੈਂ ਆਤਮਾ ਦੀ ਸ਼ਾਂਤੀ ਵਾਸਤੇ ਅਰਦਾਸ ਵੀ ਕਰਦਾ। ਸੁਰੇਸ਼ ਜੀ ਬੈਠੇ ਆ ਸਾਹਮਣੇ, ਸਾਡੇ ਪਾਰਟੀ ਦੇ ਬਹੁਤ ਪੁਰਾਣੇ ਵਰਕਰ ਨੇ, ਵਲੰਟੀਅਰ ਨੇ, ਜਿੱਥੇ ਡਿਊਟੀ ਲਾ ਦੀ ਉੱਥੇ ਚਲੇ ਜਾਂਦੇ। ਬਹੁਤ ਸਾਰੇ ਹੋਰ ਵਲੰਟੀਅਰ ਸਾਹਿਬਾਨ ਬੈਠੇ ਆ, ਮੈਂ ਬਾਈ ਨੇਮ ਵੀ ਜਾਣਦਾ, ਬਾਈ ਫੇਸ ਵੀ ਜਾਣਦਾ। ਹੁਣ 19 ਤਰੀਕ ਨੂੰ ਇੱਕ ਵਾਰੀ ਫੇਰ ਫਤਵਾ ਮੰਗਣ ਵਾਸਤੇ ਆਏ ਆ। ਆਪਣੇ ਫਤਵੇ ਨੂੰ ਰੀਨਿਊ ਹੀ ਕਰਨਾ ਬਸ। ਫਤਵਾ ਤਾਂ ਤੁਸੀਂ ਪਹਿਲਾਂ ਹੀ ਦੇ ਚੁੱਕੇ ਹੋ, ਬਸ ਰੀਨਿਊ ਕਰਨਾ ਹੈ ਅਗਲੇ 1.75 ਸਾਲ ਵਾਸਤੇ, 2 ਸਾਲ ਵਾਸਤੇ ਲਗਭਗ। ਔਰ ਬੰਦਾ ਵੀ ਅਸੀਂ ਉਹ ਦਿੱਤਾ ਜਿਹੜਾ ਸੱਚੀ ਮੁੱਚੀ ਦਿਲੋਂ ਲੁਧਿਆਣੇ ਨੂੰ ਪਿਆਰ ਕਰਦਾ ਔਰ ਜਿਹਦੇ ਦਿਲ 'ਚ ਲੁਧਿਆਣਾ ਵਸਦਾ ਹੈ। ਔਰ ਲੁਧਿਆਣਾ ਕਹਿੰਦੇ ਪੰਜਾਬ ਦਾ ਦਿਲ ਹੈ। ਹੁਣ ਜੇ ਦਿਲ ਠੀਕ ਕਰਨਾ ਤਾਂ ਫਿਰ ਇਹੋ ਜਿਹੇ ਬੰਦੇ ਨੂੰ ਜਿਤਾਓ ਜਿਹਦੇ ਦਿਲ 'ਚ ਲੁਧਿਆਣਾ ਹੈ। ਜਿਹੜੇ ਹੰਕਾਰ ਕਰੀ ਜਾਂਦੇ ਆ, ਜਿਹੜੇ ਗੁੱਸਾ ਕਰੀ ਜਾਂਦੇ ਆ, ਉਹਨਾਂ ਨੂੰ ਜਿਤਾ ਕੇ ਕੀ ਕਰਾਂਗੇ? 1.5 1.75 ਸਾਲ ਗਾਲਾਂ ਹੀ ਕੱਢਣੀਆਂ ਉਹਨਾਂ ਨੇ, ਗਾਲਾਂ ਕੱਢ ਉਦੋਂ ਊਂ ਵੀ ਕੱਢੀ ਜਾਂਦੇ ਆ। ਉਹਦੇ 'ਚ ਵੋਟ ਨਹੀਂ ਵੀ ਪਾਉਂਗੇ ਤਾਂ ਵੀ ਉਹਨਾਂ ਨੇ ਗਾਲਾਂ ਹੀ ਕੱਢਣੀਆਂ। ਕਿਉਂ ਵੋਟ ਖਰਾਬ ਕਰਨੀ ਹੈ ਗਾਲਾਂ ਪਿੱਛੇ? ਫਿਰ ਆਪਾਂ ਕੰਮ ਕਰੀਏ, ਆਪਾਂ ਕੰਮ ਕਰੀਏ, ਤਰੱਕੀ ਹੋਵੇ। ਬੜੇ ਸੋਹਣਾ ਮਾਰਕੀਟ ਲੱਗ ਰਹੀ ਹੈ, ਬੜੀ ਲਾਈਟਿੰਗ ਚਮਕ ਰਹੀ ਹੈ, ਹੋਰ ਤਰੱਕੀ ਹੋਵੇ, ਕੰਮ ਮਿਲੇ। ਇੱਥੇ ਹਰੇਕ ਸ਼ੋਰੂਮ 'ਚ 40 40 50 50 ਬੰਦੇ ਕੰਮ ਕਰਦੇ ਹੋਣਗੇ, ਬੜੀ ਘਰਾਂ ਦੇ ਚੁੱਲ੍ਹੇ ਚੱਲਦੇ ਹੋਣਗੇ ਇੱਥੋਂ। ਤਰੱਕੀਆਂ ਬਾਰੇ ਸੋਚਣਾ ਆਮ ਆਦਮੀ ਪਾਰਟੀ ਹੈ, ਸਰਕਾਰ ਆਪਣੀ ਹੈ, ਕੰਮ ਕਰਾਂਗੇ ਜੀ। ਮੈਂ ਜੋ ਕਹਿਣਾ ਉਹ ਕਰਦਾ, ਜੋ ਮੈਂ ਨਹੀਂ ਕਰ ਸਕਦਾ ਮੈਂ ਕਹਿੰਦਾ ਹੀ ਨਹੀਂ। ਮੈਂ ਕਾਹਦੇ ਵਾਸਤੇ ਲਾਂਭਾ ਲੈਣਾ ਜੀ? ਪੰਜ ਕੰਮ, ਪੰਜ ਦੀ ਬਜਾਏ ਚਾਰ ਕੰਮ ਕਹਿ ਦੋ, ਚਾਰ ਕਰਕੇ ਪੰਜਵਾਂ ਕਰ ਦੋਗੇ, ਲੋਕ ਕਹਿਣਗੇ ਵੀ ਦੇਖ ਲਓ ਜਿੰਨੇ ਕਹੇ ਸੀ ਉਦੋਂ ਵੱਧ ਕੀਤੇ ਆ। ਪੰਜ ਕਹਿ ਕੇ ਚਾਰ ਕਰ ਦੋਗੇ, ਗਿਣਤੀ ਤਾਂ ਚਾਰ ਹੀ ਰਹੂਗੀ, ਪਰ ਲੋਕ ਕਹਿਣਗੇ ਯਾਰ ਵਾਅਦਿਆਂ ਤੋਂ ਮੁੱਕਰਦੇ ਆ। ਆਪਾਂ ਕਹਿੰਦੇ ਹੀ ਨਹੀਂ ਜੀ ਉਹ ਕੰਮ ਜਿਹੜਾ ਨਹੀਂ ਕਰ ਸਕਦੇ। ਹਾਂ, ਆਵਾਜ਼ ਉਠਾ ਸਕਦੇ ਹਾਂ, ਜਿਵੇਂ ਪਾਣੀਆਂ ਦਾ ਮਸਲਾ ਸੀ, ਹਾਲਾਂਕਿ ਤੁਹਾਡਾ ਸਰਾਭਾ ਨਗਰ ਵਾਲਿਆਂ ਦਾ ਕੋਈ ਸਿੱਧਾ ਇਹਦੇ ਨਾਲ ਲਿੰਕ ਨਹੀਂ ਹੈਗਾ, ਭਾਖੜਾ ਡੈਮ ਵਾਲਾ ਮਸਲਾ ਸੀ। ਕਹਿੰਦੇ ਜੀ ਪਾਣੀ ਦੇ ਦਿਓ ਜੀ ਹਰਿਆਣੇ ਨੂੰ। ਕਿਉਂ ਦੇ ਦਈਏ ਜੀ? ਹਰਿਆਣੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ ਹੈਗੀ, ਪਰ ਜਿਹੜੇ ਹਿਸਾਬ ਨਾਲ ਵੰਡਿਆ ਸੀ ਉਹਦੇ ਮੁਤਾਬਕ ਅਸੀਂ ਪਾਣੀ ਦੇਤਾ। ਅਸੀਂ ਉਹਨਾਂ ਨੂੰ ਦੱਸਦੇ ਰਹੇ, 6 ਮਹੀਨੇ ਦੱਸਦੇ ਰਹੇ ਉਹਨਾਂ ਨੂੰ, ਹਰੇਕ ਮਹੀਨੇ ਚਿੱਠੀ ਰਾਹੀਂ ਮੀਟਿੰਗ 'ਚ ਵੀ ਤੁਹਾਡਾ ਪਾਣੀ ਘਟੂਗਾ ਐਤਕੀ, ਤੁਸੀਂ ਸੰਜਮ ਨਾਲ ਵਰਤੋ, ਅਸੀਂ ਦੇਣਾ ਨਹੀਂ। ਨਾ ਜੀ, ਕਹਿੰਦੇ ਐਂ ਕਿਵੇਂ ਨਹੀਂ ਦੇਣਾ, ਅਸੀਂ ਐਂ ਲੈ ਲੈਂਦੇ ਹੁੰਦੇ ਹਾਂ। 31 ਮਾਰਚ ਨੂੰ ਪਾਣੀ ਖਤਮ ਹੋ ਗਿਆ, ਉਹਨਾਂ ਦਾ ਕੋਟਾ ਖਤਮ ਹੋ ਗਿਆ ਜਿੰਨਾ ਉਹਨਾਂ ਨੂੰ ਮਿਲਦਾ। ਉਹ 21 ਮਈ ਤੋਂ ਹੁੰਦਾ ਜੀ, 21 ਮਈ ਤੋਂ 21 ਮਈ ਤੱਕ ਪਾਣੀ ਵੰਡਿਆ ਜਾਂਦਾ ਵੀ 21 ਮਈ ਤੋਂ ਅਗਲੀ 21 ਮਈ ਤੱਕ ਕਿੰਨਾ ਮਿਲੂਗਾ। ਵਰਤਣਾ ਤੁਸੀਂ ਹੈ, ਵਰਤ ਲਓ 21 ਮਈ ਤੱਕ, 21 ਮਈ ਨੂੰ ਦੁਬਾਰੇ ਮਿਲ ਜੂ। ਹੁਣ ਮਾਰਚ ਦੇ ਵਿੱਚ ਖਤਮ ਕਰ ਲਿਆ, ਅਪ੍ਰੈਲ ਆ ਗਿਆ, ਕਹਿੰਦੇ ਜੀ ਪੀਣ ਜੋਗਾ ਦੇ ਦਿਓ।
ਅਸੀਂ ਕਿਹਾ ਚਲੋ ਪੀਣ ਜੋਗਾ ਕਿੰਨਾ ਕੁ ਬਣਦਾ? ਆਬਾਦੀ ਦੇ ਹਿਸਾਬ ਨਾਲ 1600-1700 ਕਿਊਸਕ ਬਣਦਾ। ਕਹਿੰਦੇ ਜੀ ਪਸ਼ੂਆਂ ਦਾ ਵੀ ਕਰ ਦਿਓ ਜੀ, ਪਸ਼ੂਆਂ ਦੇ ਪੀਣ ਦਾ ਕਿੰਨਾ ਕੁ ਬਣਦਾ? 700-800 ਕਿਊਸਕ, 25-2600 ਹੋ ਗਿਆ। ਕਹਿੰਦੇ ਜੀ ਲਾਸ ਵੀ ਪਾਓ, ਲਾਸ ਵੀ ਪਾਣੀ ਖਰਾਬ ਜਿਹੜਾ ਹੋ ਜਾਂਦਾ, ਕਰ ਲਓ ਜੀ, ਚਲੋ ਲਾਸ ਕਰ ਲਓ, 700-800 ਕਰਕੇ ਅਸੀਂ 4000 ਦੇਣ ਲੱਗ ਗਏ ਉਹਨੂੰ ਵੀ ਚਲ 4000 ਲੈ ਲਓ, ਪਰ 21 ਮਈ ਤੋਂ ਪਹਿਲਾਂ ਤੁਹਾਨੂੰ ਤੁਹਾਡਾ ਕੋਟੇ ਦਾ ਪਾਣੀ ਨਹੀਂ ਮਿਲ ਸਕਦਾ। ਇਹ ਤਾਂ ਮਾਨਵਤਾ ਦੇ ਆਧਾਰ ਤੇ ਦਿੰਨੇ ਆ ਅਸੀਂ, ਭਾਈ ਕਨ੍ਹਈਆ ਜੀ ਦੇ ਵਾਰਸ ਹਾਂ ਅਸੀਂ ਤਾਂ ਦੁਸ਼ਮਣ ਨੂੰ ਜੰਗ ਵੇਲੇ ਦੁਸ਼ਮਣ ਨੂੰ ਵੀ ਪਾਣੀ ਮਸ਼ਕਾਂ ਪਾ ਲੈ ਕੇ ਭਾਈ ਕਨ੍ਹਈਆ ਜੀ ਪਾਣੀ ਪਿਆਉਂਦੇ ਰਹੇ, ਤੁਹਾਨੂੰ ਦੇ ਦਾਂਗੇ। ਨਾ ਜੀ ਪਤਾ ਨਹੀਂ ਕੀ ਹੋਇਆ, ਕਹਿੰਦੇ ਜੀ 4500 ਹੋਰ ਛੱਡੋ, ਨਹੀਂ ਤਾਂ ਅਸੀਂ ਫੱਟਾ ਖੋਲਾਂਗੇ ਭਾਖੜਾ ਤੋਂ। ਅਫਸਰ ਭੇਜਤੇ ਉੱਥੇ, ਇੰਜੀਨੀਅਰ ਭੇਜਤੇ। ਮੈਨੂੰ ਜਦੋਂ ਪਤਾ ਲੱਗਿਆ ਮੈਂ ਗੱਡੀ ਚੱਕੀ, ਮੈਂ ਕਿਹਾ ਮੈਂ ਜਾਣਾ ਭਾਖੜਾ ਤੇ। ਮੈਂ ਗਿਆ ਡੈਮ ਤੇ, ਕਹਿੰਦੇ ਜੀ ਪਾਣੀ ਛੱਡਣਾ। ਮੈਂ ਕਿਹਾ ਆਓ ਫਿਰ ਛੱਡੋ, ਕਿਹੜਾ ਛੱਡਦਾ ਫਿਰ ਆਓ। ਐਂ ਕਿਵੇਂ ਲੈ ਲਓਗੇ ਤੁਸੀਂ, ਬਾਂਹ ਮਰੋੜ ਕੇ ਪਾਣੀ ਕਿਵੇਂ ਲੈ ਲਓਗੇ ਤੋਂ? ਲੈ ਲਿਆ ਫਿਰ, ਇੱਕ ਮਿੰਟ ਲੈ ਲਿਆ ਉਹਨਾਂ ਨੇ, ਕੋਰਟ 'ਚ ਵੀ ਚਲੇ ਗਏ, ਲੈ ਲਿਆ। ਜਦੋਂ ਹੱਕ ਹੀ ਨਹੀਂ ਬਣਦਾ ਉਹਨਾਂ ਦਾ। ਹਾਂ 21 ਤਰੀਕ ਨੂੰ ਬਣਦਾ ਸੀ, 21 ਨੂੰ ਦੇਤਾ ਸੀ, ਉਹ ਉਹਨਾਂ ਦਾ ਬਣਦਾ। ਪੁਰਾਣੇ ਸਮਝੌਤੇ ਹੋਏ ਹੋਏ ਨੇ ਬਾਈ ਜੀ, ਹੁਣ ਉਹ ਸਮਝੌਤੇ ਤਾਂ 1955 ਦੇ ਹੋਏ ਹੋਏ ਨੇ। ਉਹ ਤਾਂ ਮੇਰਾ ਬਾਪੂ ਵੀ ਮੈਨੂੰ ਲੱਗਦਾ 1-2 ਸਾਲ ਦਾ ਹੀ ਹੋਣਾ ਜਦੋਂ ਦੇ ਸਮਝੌਤੇ ਹੋਏ ਨੇ ਉਹ, ਹੈਨਾ। ਸਮਝੌਤੇ ਪੁਰਾਣੇ ਕੀਤੇ, ਕੰਡੇ ਪੁਰਾਣੇ ਬੀਜੇ, ਸਾਨੂੰ ਚੁਗਣੇ ਪੈ ਰਹੇ। ਪਰ ਘੱਟੋ ਘੱਟ ਜਿਸ ਵੇਲੇ ਸਾਡੇ ਹੱਥ 'ਚ ਸੱਤਾ ਹੈ ਜਾਂ ਅਸੀਂ ਸੁਰਤ ਸੰਭਾਲੀ ਹੈ, ਉਦੋਂ ਤਾਂ ਅਸੀਂ ਹੱਕ ਨਹੀਂ ਜਾਣ ਦੇਵਾਂਗੇ ਨਾ। ਪੁਰਾਣੇ ਬਜ਼ੁਰਗ ਬੈਠੇ ਆ, ਆਹ ਇਲਾਕਾ ਸਰਾਭਾ ਨਗਰ, ਅੱਜ ਤੋਂ 1955 'ਚ ਇਸ ਇਲਾਕੇ ਦਾ ਕੀ ਹਾਲ ਸੀ? ਆ ਹੈਗੇ ਸੀ, ਝਾੜੀਆਂ ਸੀ ਇੱਥੇ, ਡਰ ਲੱਗਦਾ ਸੀ ਕਹਿੰਦੇ ਇੱਥੇ ਆਉਂਦਿਆਂ ਨੂੰ। ਹੈਂ ਜੀ, ਹਾਂ, ਸੂਆ ਇੱਥੋਂ ਜਾਂਦਾ ਸੀ, ਕਿੱਕਰਾਂ, ਬੇਰੀਆਂ, ਮਲੇ, ਝਾੜੀਆਂ ਸੀ ਇੱਥੇ। ਹੁਣ 1955 ਚ ਜੀ ਉਸ ਹਿਸਾਬ ਨਾਲ ਆਪਾਂ ਇੱਥੇ ਦੇਖ ਲਈਏ ਵੀ ਹੈਗੀਆਂ ਕਿੱਕਰਾਂ ਮਲੇ। ਜੇ ਹੁਣ ਕਿੱਕਰਾਂ ਮਲਿਆਂ ਹੀ ਕਰਕੇ ਕਾਗਜ਼ਾਂ 'ਚ ਕਿੱਕਰਾਂ ਮਲੇ ਹੀ ਚੱਲੀ ਜਾਣਗੇ। ਹੁਣ ਸ਼ੋਰੂਮ ਬਣ ਗਏ। ਵੀ ਜ਼ਮਾਨੇ ਮੁਤਾਬਕ ਤੁਸੀਂ ਆਪਦੇ ਐਗਰੀਮੈਂਟ ਵੀ ਬਦਲੋ ਯਾਰ, ਜ਼ਮਾਨਾ ਬਦਲ ਗਿਆ। ਤਾਂ ਕਰਕੇ ਮੈਂ ਉੱਥੇ ਗਿਆ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਜਾਣਾ, ਮੇਰਾ ਹੱਕ ਬਣਦਾ, ਮੇਰਾ ਫਰਜ਼ ਬਣਦਾ, ਮੈਂ ਪਾਣੀ ਨਹੀਂ ਜਾਣ ਦੇਣਾ। ਬਾਅਦ ਚ ਜੋ ਮਰਜ਼ੀ ਕਹੀ ਜਾਣ, ਵੋਟਾਂ ਜਿਹਨੂੰ ਮਰਜ਼ੀ ਪਾ ਦਿਓ, ਪਰ ਜਿਸ ਵੇਲੇ ਸਾਡੇ ਕੋਲੇ ਕੋਈ ਹਰੇ ਰੰਗ ਦਾ ਪੈਨ ਜਾਂ ਕੋਈ ਪਾਵਰ ਹੈ, ਉਸ ਵੇਲੇ ਤਾਂ ਅਸੀਂ ਪੰਜਾਬ ਦਾ ਹੱਕ ਬਿਲਕੁਲ ਨਹੀਂ ਮਰਨ ਦੇਵਾਂਗੇ ਜੀ, ਪੰਜਾਬ ਦੇ ਵਾਸਤੇ ਖੜਾਂਗੇ ਜੀ।
ਬਹੁਤ ਧੰਨਵਾਦ, ਧੰਨਵਾਦ ਖਾਲਸਾ ਜੀ, ਬਹੁਤ ਧੰਨਵਾਦ। ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਇੱਕ ਪਾਸੇ ਪਿਆਰ ਹੈ, ਦੂਜੇ ਪਾਸੇ ਹੰਕਾਰ ਹੈ। ਚੁਣ ਲਿਓ ਕੌਣ ਚੁਣਨਾ। ਇੱਕ ਪਾਸੇ ਤਾਂ ਪਿਆਰ ਨਾਲ ਵੋਟਾਂ ਮੰਗਣ ਵਾਲੇ ਆ, ਦੂਜੇ ਪਾਸੇ ਹੰਕਾਰ ਨਾਲ ਵੋਟਾਂ ਮੰਗਣ ਵਾਲੇ ਆ। ਬੋਰਡਾਂ ਤੇ ਕੀ ਲਿਖਿਆ ਹੋਇਆ? ਆਸ਼ੂ is must, ਮਤਲਬ ਆਸ਼ੂ ਜ਼ਰੂਰੀ ਹੈ। ਕੀ ਗੱਲ ਹੈ, ਐਡਾ ਕਿਹੜਾ ਨੈਲਸਨ ਮੰਡੇਲਾ ਹੈ ਬਈ, ਕਿਉਂ ਜ਼ਰੂਰੀ ਹੈ ਬਈ? ਇੱਥੇ ਗੁੰਡੇ ਜ਼ਰੂਰੀ ਹੈ, ਇੱਥੇ ਬਦਤਮੀਜ਼ੀਆਂ ਕਰਨ ਵਾਲੇ ਜ਼ਰੂਰੀ ਹੈ, ਮਾਵਾਂ ਭੈਣਾਂ ਦੀਆਂ ਬੇਇੱਜ਼ਤੀਆਂ ਕਰਨ ਵਾਲੇ ਜ਼ਰੂਰੀ ਹੈ। ਦੇਖਦਾ ਸੀ ਕਿਵੇਂ ਪ੍ਰਿੰਸੀਪਲ ਨੂੰ ਬੋਲਦਾ ਸੀ, ਪ੍ਰਿੰਸੀਪਲ ਨੂੰ ਕਿਵੇਂ ਬੋਲਦਾ ਸੀ, ਆ ਗਈ ਹੁਣ ਤੂੰ। ਉਹ ਕਹਿੰਦੀ ਜੀ ਮੈਂ ਜੀ ਟ੍ਰੈਫਿਕ 'ਚ ਲੇਟ ਹੋ ਗਈ, ਹੁਣ ਨਾ ਆਈ, ਜਾ ਭੱਜ ਜਾ ਫਲਾਨਾ ਧਮਕਾ। ਉਹ ਬਿੱਟੂ ਵੀ ਨਾਲ ਹੀ ਬੈਠਾ ਸੀ, ਉਹ ਹੁਣ ਦੂਜੇ ਪਾਸੇ ਆ। ਹੁਣ ਇਹ ਨਹੀਂ ਪਤਾ ਕੌਣ ਕਿਹੜੇ ਪਾਸੇ ਆ, ਮੈਨੂੰ ਤਾਂ ਇਹ ਨਹੀਂ ਪਤਾ ਲੱਗਦਾ ਇਹਨਾਂ ਦਾ। ਅੱਧੀ ਕਾਂਗਰਸ ਇੱਧਰਲੇ ਪਾਸੇ ਆ, ਅੱਧੀ ਬੀਜੇਪੀ ਇੱਧਰਲੇ ਪਾਸੇ ਹੈ, ਸਮਝ ਹੀ ਨਹੀਂ ਆਉਂਦੀ। ਉਹ ਤਾਂ ਉਹ ਗੱਲ ਹੋ ਗਈ, ਵੋਟਾਂ ਦਾ ਮਾਹੌਲ ਸੀ ਜਿਵੇਂ ਹੁਣ ਚੱਲਦਾ। ਕਿਸੇ ਪਾਰਟੀ ਦੇ ਦਫ਼ਤਰ ਨੂੰ ਅੱਗ ਲੱਗ ਗਈ, ਉਹਨਾਂ ਨੇ ਫੋਨ ਕੀਤਾ ਜੀ ਫਾਇਰ ਬ੍ਰਿਗੇਡ 'ਚ, ਕਹਿੰਦਾ ਜੀ ਅੱਗ ਲੱਗ ਗਈ ਸਾਡੇ ਪਾਰਟੀ ਦੇ ਦਫ਼ਤਰ ਨੂੰ, ਸਾਰੇ ਝੰਡੇ ਸਾਰੇ ਪੋਸਟਰ ਇੱਥੇ ਹੀ ਪਏ ਨੇ, ਵਿਰੋਧੀਆਂ ਦੀ ਚਾਲ ਹੈ ਜੀ ਇਹ, ਛੇਤੀ ਛੇਤੀ ਗੱਡੀਆਂ ਭੇਜੋ ਫਾਇਰ ਬ੍ਰਿਗੇਡ ਦੀਆਂ, ਅਸੀਂ ਤਾਂ ਇਲੈਕਸ਼ਨ ਹਾਰ ਜਾਂਗੇ ਜੀ। ਫਾਇਰ ਬ੍ਰਿਗੇਡਾਂ ਨੇ ਗੱਡੀਆਂ ਗੁੱਡੀਆਂ ਸਟਾਰਟ ਕੀਤੀਆਂ। ਫੇਰ ਉਸੇ ਬੰਦਾ 3-4 ਮਿੰਟਾਂ ਬਾਅਦ ਫੋਨ ਆ ਗਿਆ, ਕਹਿੰਦੇ ਜੀ ਗੱਡੀਆਂ ਭੇਜਣ ਦੀ ਕੋਈ ਲੋੜ ਨਹੀਂ, ਕੋਈ ਪ੍ਰੋਬਲਮ ਨਹੀਂ, ਜਮਾਂ ਠੀਕ। ਉਹ ਕਹਿੰਦੇ ਅੱਗ ਤੇ ਕਾਬੂ ਪਾ ਲਿਆ। ਕਹਿੰਦੇ ਨਹੀਂ ਅੱਗ ਤਾਂ ਮੱਚੀ ਜਾਂਦੀ ਹੈ, ਮਈ ਪਾਰਟੀ ਬਦਲ ਲਈ, ਹੁਣ ਵਿਰੋਧੀ ਪਾਰਟੀਆਂ ਦਫ਼ਤਰ ਹੈ, ਮੱਚਣ ਦੋ। ਐ ਨੇ ਉਹ ਆ ਹੁਣੀ ਆਸ਼ੂ ਤੇ ਬਿੱਟੂ ਆਏ ਹੁੰਦੇ ਸੀ, ਹੁਣ ਵਿਰੋਧੀ ਪਾਰਟੀਆਂ ਦਫ਼ਤਰ ਨੇ। ਕੀ ਯਕੀਨ ਕਰੋਗੇ ਇਹਨਾਂ ਤੇ ਜੀ? ਜਾਖੜ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਕੈਪਟਨ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰਲੇ ਪਾਸੇ ਆਈ। ਮਨਪ੍ਰੀਤ ਬਾਦਲ ਪਹਿਲਾਂ ਇੱਧਰ ਹੁੰਦਾ ਸੀ, ਹੁਣ ਉਧਰ। ਆ ਬੈਂਸ ਤਾਂ ਮੈਨੂੰ ਲੱਗਦਾ ਦੂਹਰ ਤੀਹਰ ਵੀ ਕਰਨ ਲੱਗ ਗਏ ਵੀ ਦੋ ਵਾਰੀ ਕਾਂਗਰਸ 'ਚ, ਦੋ ਵਾਰੀ ਅਕਾਲੀ ਦਲ 'ਚ, ਇੱਕ ਵਾਰੀ ਆਮ ਆਦਮੀ ਪਾਰਟੀ 'ਚ, ਇੱਕ ਵਾਰੀ ਇੱਧਰ, ਇੱਕ ਵਾਰੀ ਆਪਦੀ ਪਾਰਟੀ ਬਣਾ ਲਈ, ਇੱਕ ਵਾਰੀ ਇਹ ਤਾਂ ਮਤਲਬ 7 8 11 12 ਤੇ ਚਲਿਆ ਗਿਆ ਕੰਮ। ਕੋਈ ਯਾਰ ਕਿਤੇ ਤਾਂ ਖੜ ਜਾਓ ਯਾਰ, ਸਾਈਕਲ ਦਾ ਵੀ ਸਟੈਂਡ ਹੁੰਦਾ ਯਾਰ, ਦੋਜੀਆਂ ਦੇ ਮੋਟਰਸਾਈਕਲ ਵਾਂਗੂ ਜਿੱਧਰ ਨੂੰ ਟੇਢਾ ਕਰ ਦੋ ਉਧਰ ਹੀ ਖੜ ਜਾਂਦੇ ਹੋ ਯਾਰ, ਬਸ ਕਿਤੇ ਤਾਂ ਖੜ ਜਾਓ ਨਾ। ਹੁਣ ਲੜੀ ਜਾਂਦੇ ਆਪਸ ਚ, ਪ੍ਰਧਾਨ ਨੂੰ ਉਹ ਨਹੀਂ ਬੁਲਾਉਂਦੇ, ਉਹਦੀ ਫੋਟੋ ਫੋਟੋ ਨਹੀਂ ਲਾਈ ਮੈਨੂੰ ਲੱਗਦਾ ਕੋਈ, ਉਹ ਲੜ ਪਏ ਆਪਸ ਚ, ਕਹਿੰਦੇ ਫੋਟੋ ਕਿਉਂ ਨਹੀਂ ਲਾਈ। ਅੱਛਾ, ਜਿਹਨੇ ਰਾਜੇ ਵੜਿੰਗ ਨੂੰ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੂੰ ਚੰਨੀ ਨੇ ਜੁਆਇਨ ਕਰਾ ਲਿਆ।
ਉੱਥੇ ਰਾਜਾ ਨਹੀਂ ਬੁਲਾਇਆ। ਰਾਜੇ ਨੇ ਮੁੱਲਾਂਪੁਰ ਦਾਖਾ, ਜਿਹਨੇ ਚੰਨੀ ਨੂੰ ਜਲੰਧਰ ਤੋਂ ਹਰਾਉਣ ਵਾਸਤੇ ਕੰਮ ਕੀਤਾ ਸੀ, ਉਹਨੇ ਉਹਨੂੰ ਦਾ ਕਰਾ ਲਿਆ, ਕਹਿੰਦਾ ਆ ਜਾ ਫਿਰ। ਇਹ ਤਾਂ ਆਹ ਕੰਮਾਂ ਤੇ ਲੱਗੇ ਹੋਏ ਨੇ ਜੀ। ਕੋਈ ਪੰਜਾਬ ਹੈ ਇਹਦੇ ਵਿੱਚ? ਇਹ 'ਚ ਕਿਤੇ ਪੰਜਾਬ ਹੈ? ਇਹਨਾਂ ਦੀਆਂ ਜਿਹੜੀਆਂ ਐਕਟੀਵਿਟੀਆਂ ਨੇ, ਇਹ 'ਚ ਪੰਜਾਬ ਹੈਗਾ ਕਿਤੇ? ਕੋਈ ਬੇਰੁਜ਼ਗਾਰੀ ਦੀ ਗੱਲ, ਕੋਈ ਪਾਣੀ ਥੱਲੇ ਧਰਤੀ ਦੇ ਚਲੇ ਗਏ ਉਹਦੀ ਕੋਈ ਗੱਲ, ਕੋਈ ਇੰਡਸਟਰੀ ਦੀ ਗੱਲ, ਕੋਈ ਕਾਮਯਾਬੀ ਦੀ ਗੱਲ, ਕੋਈ ਨੌਕਰੀਆਂ ਦੀ ਗੱਲ, ਕੋਈ ਖੇਤੀ ਦੀ ਗੱਲ, ਕੋਈ ਮਜ਼ਦੂਰਾਂ ਦੀ ਗੱਲ, ਕੋਈ ਵਪਾਰੀਆਂ ਦੀ ਗੱਲ ਹੈ ਨਾ। ਐਸੇ ਪਿੱਛੇ ਲੜ ਪੈਂਦੇ, ਮੈਂ ਉਹ ਕੁਰਸੀ ਤੇ ਬਹਿਣਾ, ਤੂੰ ਉਹ ਤੇ ਕਿਉਂ ਬਹਿ ਗਿਆ? ਚੱਕ ਕੇ ਇੱਕ ਦੂਜੇ ਤੇ ਕੁਰਸੀਆਂ ਹੀ ਚੱਲਦੀਆਂ ਨੇ, ਫਿਰ ਲੜ ਪੈਂਦੇ ਜੀ ਆਪਸ 'ਚ। ਮੈਂ ਇਹਦੇ 'ਚ ਤਾਂ ਨਹੀਂ ਮੈਂ ਲੜਾਉਂਦਾ, ਊਂ ਤਾਂ ਹਰੇਕ ਗੱਲ 'ਚ ਮੇਰਾ ਨਾਂ ਲਾ ਦਿੰਦੇ ਨੇ ਵੀ ਧੁੰਦ ਜ਼ਿਆਦੇ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ, ਧੁੰਦ ਜ਼ਿਆਦੇ ਪੈ ਗਈ ਐਤਕੀ। ਗਰਮੀ ਪੈ ਗਈ, ਕਹਿੰਦੇ ਭਗਵੰਤ ਮਾਨ ਗਰਮੀ ਘਟਾ ਸਕਦਾ ਸੀ, ਅਸਤੀਫਾ ਦੇਣਾ ਚਾਹੀਦਾ। ਕੈਨੇਡਾ 'ਚ ਬਰਫ਼ ਪੈ ਜੇ, ਕਹਿੰਦੇ ਭਗਵੰਤ ਮਾਨ ਅਸਤੀਫਾ ਦੇਵੇ। ਲੈ, ਹਰ ਗੱਲ ਮੇਰੇ ਨਾਲ ਲਾ ਦਿੰਦੇ ਨੇ ਜੀ। ਉਹ ਬਿਕਰਮਜੀਤ ਮਜੀਠੀਆ, ਜੇ ਮੈਂ ਉਹੀ ਵੀ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਲੈਣ ਚਲਾ ਜਾਵਾਂ ਨਾ, ਉਹ ਟਵੀਟ ਕਰ ਦਿੰਦਾ, ਲੈ ਭਗਵੰਤ ਮਾਨ ਹਸਪਤਾਲ ਗਿਆ, ਹੁਣ ਆਹ ਦਵਾਈ ਲਊਗਾ ਤੇ ਆਹ ਡਾਕਟਰ ਇਹਨੂੰ ਆਹ ਦਵਾਈ ਦੇਊਗਾ, ਇੰਨੇ ਵਜੇ ਆਹ ਦਵਾਈ ਲੈਣੀ ਹੈ। ਤੇ ਆਪਣੇ ਵਾਲੇ ਪ੍ਰਾਹੁਣੇ ਦੀ ਦੱਸ ਦੋ, ਕਦੇ ਸੱਜੀ ਬਾਂਹ ਟੁੱਟ ਜਾਂਦੀ ਹੈ, ਕਦੇ ਖੱਬੀ ਟੁੱਟ ਜਾਂਦੀ ਹੈ, ਉਹ ਕਿੱਥੇ ਡਿੱਗਦਾ, ਕਦੋਂ ਡਿੱਗਦਾ, ਕੀ ਖਾਂਦਾ, ਕੀ ਪੀਂਦਾ, ਦੱਸ ਤਾਂ ਦਿਓ। ਆਪਦਾ ਮੈਡੀਕਲ ਬੁਲੇਟਿਨ ਵੀ ਜਾਰੀ ਕਰ ਦਿਓ ਜੀ ਕਦੇ। ਕੱਲੇ ਗਰੀਬ ਦਾ ਜਵਾਕ ਹੀ ਰੱਖਿਆ ਭਗਵੰਤ ਮਾਨ ਨੂੰ ਗਾਲਾਂ ਕੱਢਣ ਨੂੰ ਬਸ। ਸਹੀ ਹੈ ਨਾ? ਮਤਲਬ ਮੁੱਦੇ ਦੇਖੋ, ਇਹਨਾਂ ਦੇ ਮੁੱਦੇ ਦੇਖੋ। ਭਗਵੰਤ ਮਾਨ ਅੱਜ ਸਵੇਰੇ ਬੈੱਡ ਤੋਂ ਉੱਠਿਆ, ਉਹਨੇ ਖੱਬੇ ਪੈਰ 'ਚ ਪਹਿਲਾਂ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੋ ਗਿਆ ਉਹ। ਲੈ, ਪਹਿਲਾਂ ਸੱਜੇ 'ਚ ਪਾਉਂਦਾ ਹੁੰਦਾ। ਆਹ ਮੁੱਦੇ ਨੇ ਇਹਨਾਂ ਦੇ। ਇੱਕ ਪੰਜਾਬ ਦੇ ਮੁੱਦੇ ਜੀ ਕਿੰਨੇ ਇਕੱਠੇ ਕਰ ਰੱਖਿਆ ਉੱਥੇ, ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ। ਕਾਂਗਰਸ 'ਚ ਉਹੀ ਭਾਜਪਾ ਚਲੇ ਜਾਂਦੇ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕਈ ਤਾਂ ਇਹੋ ਜਿਹੇ ਨੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਕਿਸੇ ਭੋਗ ਭੂਗ ਤੇ ਜਾਣਾ ਹੋਵੇ, ਡਰਾਈਵਰ ਨੂੰ ਪੁੱਛਦੇ ਨੇ ਅੱਜ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਣਾ ਬਈ। ਇੰਨੀਆਂ ਬਦਲਣੀਆਂ। ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ, ਤੁਹਾਨੂੰ ਛੱਡ ਜਾਣਗੇ। ਘੱਟੋ ਘੱਟ ਆਪਾਂ ਕਹਿਣਾ ਯਾਰ ਬੰਦੇ ਦੀ ਜ਼ੁਬਾਨ ਹੈ, ਯਾਰ ਬੰਦਾ ਕਿਤੇ ਖੜਾ ਹੈ, ਇਸ ਗੱਲੋਂ ਮੈਂ ਭਾਵੇਂ ਪੋਲੀਟੀਕਲੀ ਨੂੰ ਜੋ ਮਰਜ਼ੀ ਲੈ ਲੈਣ ਮੀਡੀਆ ਵਾਲੇ ਵੀ, ਇਸ ਗੱਲੋਂ ਮੈਂ ਕਾਮਰੇਡਾਂ ਦੀ ਕਦਰ ਕਰਦਾ, ਭਾਵੇਂ 500 ਵੋਟ ਪੈਂਦੀ ਹੈ, ਭਾਵੇਂ 400 ਪੈਂਦੀ ਹੈ, ਖੜੇ ਤਾਂ ਹੈਗੇ ਆਪਦੇ ਦਾਤੀ ਹਥੌੜੇ ਤੇ, ਘੱਟੋ ਘੱਟ ਖੜੇ ਤਾਂ ਹੈਗੇ ਉੱਥੇ ਹੀ ਵੀ 500 ਹੈ, 400 ਹੈ, 300 ਹੈ, ਜਿੰਨੀ ਮਰਜ਼ੀ। ਇਹਨਾਂ ਵਾਂਗੂ ਤਾਂ ਨਹੀਂ ਹੈਗਾ ਨਾ ਚੱਲ ਇੱਧਰ ਨੂੰ ਚੱਲ, ਉੱਧਰ ਨੂੰ ਚੱਲ, ਇੱਧਰ ਨੂੰ ਚੱਲ, ਉੱਧਰ ਨੂੰ। ਹੁਣ ਮੈਂ ਫੇਰ ਆ ਗਿਆ ਆ ਪਰਸੋਂ ਚੌਥੋਂ ਠੰਡਲ ਆ ਗਿਆ, ਪਤਾ ਨਹੀਂ ਉਹ ਚੱਬੇਵਾਲ ਤੋਂ। ਸੁਖਬੀਰ ਬਾਦਲ ਕਹੀ ਜਾਂਦੇ ਸੀ, ਕਹਿੰਦਾ ਇਹ 4 ਕੁ ਮਹੀਨਿਆਂ ਵਾਸਤੇ ਡੈਪੂਟੇਸ਼ਨ ਤੇ ਗਿਆ ਸੀ। ਪਟਵਾਰੀ ਲੱਗਿਆ ਯਾਰ, ਉਹ ਡੈਪੂਟੇਸ਼ਨ ਤੇ ਗਿਆ ਸੀ। ਲੀਡਰ ਕਿਤੇ ਡੈਪੂਟੇਸ਼ਨ ਤੇ ਜਾਂਦੇ ਹੁੰਦੇ ਆ? ਆ ਗਿਆ ਕਹਿੰਦਾ। ਮੈਂ ਦੱਸ, ਕੋਈ ਸਟੈਂਡ ਨਹੀਂ ਹੈਗਾ ਜੀ। ਮੈਂ ਤੁਹਾਨੂੰ ਇਹ ਗੱਲ ਕਹਿਣਾ, ਸੰਜੀਵ ਅਰੋੜਾ ਜੀ ਰਾਜ ਸਭਾ ਦੇ ਮੈਂਬਰ ਨੇ, ਰਾਜ ਸਭਾ ਵਾਸਤੇ ਕੋਈ ਵੋਟ ਨਹੀਂ ਮੰਗਣੀ ਪੈਂਦੀ ਜੀ, ਐਮਐਲਏ ਦੀਆਂ ਵੋਟਾਂ ਪੈਂਦੀਆਂ, 7 ਦੇ 7 ਆਪਣੇ ਨੇ। ਇਹ ਚਾਹੁੰਦੇ ਵੀ ਮੈਂ ਤਾਂ ਰਾਜ ਸਭਾ ਚ 6 ਸਾਲ ਵਾਸਤੇ, ਨਾਲੇ ਰਾਜ ਸਭਾ 6 ਸਾਲ ਵਾਸਤੇ, ਲੋਕ ਸਭਾ 5 ਸਾਲ ਵਾਸਤੇ। ਲੋਕ ਸਭਾ 13 ਦਿਨਾਂ ਬਾਅਦ ਵੀ ਟੁੱਟੀ ਹੋਈ ਹੈ, 13 ਮਹੀਨਿਆਂ ਬਾਅਦ ਵੀ ਲੋਕ ਸਭਾ ਟੁੱਟ ਜਾਂਦੀ ਹੈ, ਐਮਪੀ ਖਤਮ। ਰਾਜ ਸਭਾ ਨਹੀਂ ਟੁੱਟਦੀ ਜੀ, ਰਾਜ ਸਭਾ ਵਾਲਾ 6 ਸਾਲ ਹੀ ਰਹਿੰਦਾ ਹੈ, ਰਾਜ ਸਭਾ ਨਹੀਂ ਟੁੱਟਦੀ। ਇਹ ਕਹਿੰਦੇ ਵੀ ਮੈਂ ਤਾਂ ਰਾਜ ਸਭਾ ਚ ਹਾਂ, ਮੈਨੂੰ ਕੀ ਪ੍ਰੋਬਲਮ ਹੈ, ਕਿਹੜਾ ਨਾ ਧੰਨਵਾਦੀ ਦੌਰਾ ਕਰਨਾ ਕੋਈ। ਅਸੀਂ ਇਹਨਾਂ ਨੂੰ ਕਿਹਾ ਜੀ ਲੋਕਾਂ ਵਾਲੇ ਪਾਸੇ ਤੁਹਾਡਾ, ਲੋਕਾਂ ਨੇ ਕਿਹਾ ਵੀ ਸੰਜੀਵ ਅਰੋੜਾ ਖੜਾ ਕਰ ਦਿਓ, ਬੰਦਾ ਸਾਡਾ ਚੁਣਿਆ ਹੋਇਆ ਬੰਦਾ ਕਿਤੇ ਇੱਥੇ ਚੱਲ ਜੇ ਤਾਂ ਅਸੀਂ ਵੋਟਾਂ ਪਾ ਕੇ ਜਿਤਾਵਾਂਗੇ। ਤੇ ਅੱਜ ਤੁਹਾਨੂੰ ਸੰਜੀਵ ਅਰੋੜਾ ਤੁਹਾਡੇ ਕੋਲੇ ਆਇਆ ਵੋਟਾਂ ਮੰਗਣ, ਪਹਿਲਾਂ ਵੋਟਾਂ ਮੰਗਣ ਨਹੀਂ ਆਇਆ, ਪਹਿਲਾਂ ਕੰਮ ਸ਼ੌਂਕ ਨੂੰ ਕੀਤੇ, ਹੁਣ ਜ਼ਿੰਮੇਵਾਰੀ ਕਰਵਾਊਗੀ ਕੰਮ। ਉਹ ਕੰਮ ਗਰੰਟੀ ਮੇਰੀ, ਗਰੰਟੀ ਕੇਜਰੀਵਾਲ ਦੀ। ਸਾਰੇ ਵਰਗਾਂ ਦੇ ਦੁੱਖਾਂ ਨੂੰ ਜਾਣਦੇ ਆ, ਕੰਮ ਕਰਨ ਦਾ ਸ਼ੌਂਕ ਹੈ, ਦਿਲ 'ਚ ਦਰਦ ਹੈ। ਸੋ ਇਹੀ ਗੱਲ ਤੁਹਾਡੇ ਕੋਲ ਕਹਿਣ ਆਇਆ, ਏਕਾ ਰੱਖਿਓ। 19 ਤਰੀਕ ਹੈ। ਇੱਕ ਥੋੜ੍ਹਾ ਜਿਹਾ ਮੈਂ ਅੱਜ ਵੀ ਗਿਆ ਸੀਗਾ ਉੱਧਰ, ਇੱਧਰ ਟੈਗੋਰ ਨਗਰ ਵਗੈਰਾ 'ਚ, ਜਿਹੜੇ ਪੜ੍ਹੇ ਲਿਖੇ ਲੋਕ ਹੈ, ਜਿਵੇਂ ਤੁਸੀਂ ਪੜ੍ਹੇ ਲਿਖੇ ਲੋਕ ਹੋ, ਬੜਾ ਪੌਸ਼ ਏਰੀਆ, ਗੁਰਦੇਵ ਨਗਰ, ਭਾਈ ਰਣਜੀਤ ਸਿੰਘ ਨਗਰ, ਸਰਾਭਾ ਨਗਰ, ਅਗਰ ਨਗਰ, ਆਸ਼ਾਪੁਰੀ, ਆਦਰਸ਼ ਕਲੋਨੀ, ਕਿਉਂਕਿ ਮੈਂ ਇੱਥੇ ਰਹਿੰਦਾ ਰਿਹਾ ਨਾ, 5 ਸਾਲ ਰਿਹਾ ਮੈਂ। ਪਰ ਇੱਕ ਥੋੜ੍ਹਾ ਜਿਹਾ ਸ਼ਿਕਵਾ ਪੜ੍ਹੇ ਲਿਖਿਆਂ ਨਾਲ ਮੇਰਾ ਹੈਗਾ, ਵੋਟਾਂ ਨਹੀਂ ਪਾਉਣ ਜਾਂਦੇ, ਛੁੱਟੀ ਵਾਲਾ ਦਿਨ ਸਮਝ ਲੈਂਦੇ ਆ ਵੀ ਛੁੱਟੀ ਹੈ, ਪਿਕਨਿਕ ਡੇ ਆ, ਚੱਲ ਸ਼ਿਮਲੇ ਚੱਲਦੇ ਆ। ਆਉਂਦਿਆਂ ਨੂੰ ਕੋਈ ਕਿਸੇ ਹੋਰ ਨੂੰ ਵੋਟਾਂ ਪੈ ਜਾਂਦੀਆਂ ਨੇ, ਫਿਰ 5 ਸਾਲ ਗਾਲਾਂ ਕੱਢੀ ਜਾਂਦੇ ਰਹਿੰਦੇ।
ਬਈ ਵੋਟਾਂ ਤਾਂ ਪਾ ਕੇ ਜਾਓ। ਕਿੰਨਾ ਕੁ ਟਾਈਮ ਲੱਗਦਾ ਜੀ? 192 ਬੂਥ ਨੇ, 700 ਤੋਂ 800 ਤੋਂ ਵੱਧ ਵੋਟ ਨਹੀਂ ਹੈਗੀ ਇੱਕ ਬੂਥ ਤੇ। 15 ਮਿੰਟ ਨਹੀਂ ਆਉਂਦੇ ਜੀ, 15 ਮਿੰਟ ਨਹੀਂ ਕੱਢ ਸਕਦੇ ਯਾਰ ਦੇਸ਼ ਵਾਸਤੇ, ਪੰਜਾਬ ਵਾਸਤੇ। 15 ਮਿੰਟ ਗਰਮੀ ਝੱਲ ਲਓ, 5 ਸਾਲ ਕਿਸੇ ਲੀਡਰ ਨੂੰ ਗਾਲਾਂ ਕੱਢਣ ਦੀ ਲੋੜ ਨਹੀਂ ਪੈਣੀ, ਤੁਸੀਂ ਆਪ ਹੀ ਚੁਣਿਆ। ਫਿਰ ਪੜ੍ਹੇ ਲਿਖੇ ਲੋਕ ਵੋਟਾਂ ਪਾਉਣ ਲੱਗ ਜਾਣ ਨਾ, ਤਾਂ ਕਿਸੇ ਲੀਡਰ ਨੂੰ ਗਾਲਾਂ ਨਹੀਂ ਪੈਂਦੀਆਂ। ਉਹ ਹੁਣ ਕੀ ਕਰਦੇ ਆ, ਉਹਨੂੰ ਪਤਾ ਪੜ੍ਹੇ ਲਿਖੇ ਤਾਂ ਪਾਉਂਦੇ ਨਹੀਂ, ਗਰੀਬਾਂ ਨੂੰ ਲਾਲਚ ਲੂਲਚ ਦੇ ਲੈਂਦੇ ਆ ਵਿਚਾਰਿਆਂ ਨੂੰ, ਪੈਸੇ ਵੰਡ ਲੈਂਦੇ ਆ, ਦਾਰੂਆਂ ਵੰਡ ਲੈਂਦੇ ਆ। ਫਿਰ ਆਪਾਂ ਕੀ ਕਰੀਏ ਹੁਣ? ਉਹ ਸਾਡੇ ਕੋਲ ਹੈ ਨਹੀਂ, ਨਾ ਅਸੀਂ ਦਾਰੂ ਵਾਲੇ ਵੰਡਣ ਵਾਲੇ ਆ, ਨਾ ਅਸੀਂ ਪੈਸੇ ਨਹੀਂ ਹੈਗੇ ਸਾਡੇ ਕੋਲ। ਫਿਰ ਸਾਡਾ ਇਹਦਾ ਮਤਲਬ ਫਿਰ ਅਸੀਂ ਕੁਝ ਕਰ ਹੀ ਨਹੀਂ ਸਕਦੇ। ਪੜ੍ਹੇ ਲਿਖੇ ਲੋਕਾਂ ਨੂੰ ਮੇਰੀ ਬੇਨਤੀ ਹੈ, ਕਿਰਪਾ ਕਰਕੇ 19 ਜੂਨ ਜਿਹੜੀ ਹੈ ਛੁੱਟੀ ਵਾਲਾ ਦਿਨ ਨਾ ਸਮਝਿਓ, ਜ਼ਿੰਮੇਵਾਰੀ ਵਾਲਾ ਦਿਨ ਸਮਝਿਓ ਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਅਸੀਂ 19 ਤਰੀਕ ਨੂੰ ਨਿਭਾਉਣੀ ਹੈ। 19 ਤਰੀਕ ਨੂੰ ਤੁਹਾਡੀ ਜ਼ਿੰਮੇਵਾਰੀ ਖਤਮ, ਸਾਡੀ ਸ਼ੁਰੂ। ਅਗਲੇ ਇਹ ਵੀ ਗਰੰਟੀ ਲੈਂਦੇ ਹਾਂ, ਤੁਹਾਨੂੰ ਕੁਝ ਕਰਨ ਦੀ ਲੋੜ ਨਹੀਂ ਫਿਰ 19 ਤੋਂ ਬਾਅਦ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਜੇ ਪੰਜਾਬ ਦੇ ਕੋਨੇ-ਕੋਨੇ ਤੋਂ ਵੀ ਲੋਕ ਆਏ ਹੋਣਗੇ, ਲੁਧਿਆਣਾ ਹੈ, ਲੁਧਿਆਣਾ ਕਿਸੇ ਇੱਕ ਦਾ ਨਹੀਂ ਹੈਗਾ, ਲੁਧਿਆਣਾ ਤਾਂ ਪੂਰੇ ਪੰਜਾਬ ਨੂੰ ਰੋਟੀ ਖਵਾਉਂਦਾ। ਪੜ੍ਹੇ ਲਿਖੇ ਲੋਕਾਂ ਨੂੰ ਮੇਰੀ ਬੇਨਤੀ ਹੈ, ਲਾਈਵ ਦੇਖਦੇ ਹੋਣਗੇ ਕਿਤੇ, ਕੋਈ YouTube ਤੇ ਕਿਤੇ ਦੇਖਦੇ, ਵੋਟਾਂ 'ਚ ਹਿੱਸਾ ਜ਼ਰੂਰ ਲਓ। ਭਾਵੇਂ ਨੋਟਾ ਦੱਬਿਓ, ਮੈਂ ਨਹੀਂ ਕਹਿੰਦਾ ਯਾਰ ਸਾਨੂੰ ਪਾਓ, ਭਾਵੇਂ ਨੋਟਾ ਦੱਬਿਓ ਵੀ ਸਾਨੂੰ ਕੋਈ ਪਸੰਦ ਨਹੀਂ ਇਹਨਾਂ 'ਚੋਂ, ਇਹ ਤਾਂ ਪਤਾ ਲੱਗੇ ਕਿ ਨੋਟਾਂ ਨੂੰ ਕਿੰਨੀਆਂ ਪੈ ਗਈਆਂ, ਕਿ ਪੜ੍ਹੇ ਲਿਖੇ ਲੋਕਾਂ ਦੀ ਚੁਆਇਸ ਕੀ ਹੈ। ਨਾ ਜਾਣਾ ਵੀ ਅੱਧੀ ਹਮਾਇਤ ਹੀ ਹੋ ਜਾਂਦੀ ਹੈ ਫਿਰ। ਅੱਜ ਕੱਲ੍ਹ ਅਸੀਂ ਬਹੁਤ ਰਵਾਇਤੀ ਹੋ ਗਏ, ਅੱਜ ਕੱਲ੍ਹ ਅਸੀਂ ਬਹੁਤ ਰਵਾਇਤੀ ਹੋ ਗਏ, ਵਿਰੋਧ ਕਰਨਾ ਭੁੱਲ ਗਏ, ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ। ਚੁੱਪ ਹੋਣਾ ਵੀ ਅੱਧੀ ਹਮਾਇਤ ਹੀ ਹੁੰਦੀ ਹੈ ਜੀ। ਵਿਰੋਧ ਤਾਂ ਕਰੋ। ਇੱਕ ਜੰਗਲ 'ਚ ਅੱਗ ਲੱਗ ਗਈ, ਸਾਰੇ ਜਾਨਵਰ ਡਰ ਕੇ ਭੱਜਣ ਲੱਗ ਗਏ। ਇੱਕ ਚਿੜੀ ਸੀ, ਉਹ ਜਾਇਆ ਕਰੇ ਛੱਪੜ 'ਚ ਚੁੰਝ ਭਰ ਕੇ ਜੰਗਲ ਦੀ ਅੱਗ ਤੇ ਪਾ ਦਿਆ ਕਰੇ, ਫੇਰ ਜਾਇਆ ਕਰੇ ਛੱਪੜ 'ਚ ਚੁੰਝ ਭਰ ਕੇ ਫੇਰ। ਜਦੋਂ 5-7 ਵਾਰੀ ਚਿੜੀ ਨੇ ਐਂ ਕੀਤਾ, ਬਾਕੀ ਜਾਨਵਰ ਉਹਨੂੰ ਮਜ਼ਾਕ ਕਰਨ ਲੱਗ ਗਏ, ਕਹਿੰਦੇ ਚਿੜੀਏ ਭੋਲੀ ਐ, ਇਹ ਜੰਗਲ ਦੀ ਅੱਗ ਐ, ਤੇਰੀ ਚੁੰਝ ਦੇ ਪਾਣੀ ਨਾਲ ਨਹੀਂ ਬੁਝਣੀ, ਭੱਜਣ ਦੀ ਕਰ ਜਾਨ ਬਚਾ ਕੇ। ਉਹ ਕਹਿੰਦੀ ਮੈਨੂੰ ਵੀ ਪਤਾ ਹੈ ਕਿ ਮੇਰੀ ਚੁੰਝ ਦੇ ਪਾਣੀ ਨਾਲ ਇਹ ਅੱਗ ਨਹੀਂ ਬੁਝਣੀ, ਪਰ ਘੱਟੋ ਘੱਟ ਜਦੋਂ ਜੰਗਲ ਦੀ ਹਿਸਟਰੀ ਲਿਖੀ ਜਾਊਗੀ, ਇਸ ਅੱਗ ਦੀ ਗੱਲ ਚੱਲੂਗੀ, ਤਾਂ ਮੇਰਾ ਨਾਂ ਘੱਟੋ ਘੱਟ ਅੱਗ ਬੁਝਾਉਣ ਦੀ ਕੋਸ਼ਿਸ਼ ਕਰਨ ਵਾਲਿਆਂ ਚ ਆਊਗਾ, ਤੁਹਾਡਾ ਨਾਂ ਜਾਨ ਬਚਾ ਕੇ ਭੱਜਣ ਵਾਲਿਆਂ ਚ ਆਊਗਾ। ਕੋਸ਼ਿਸ਼ ਤਾਂ ਕਰੋ ਯਾਰ, ਚੁੰਝ 'ਚ ਪਾਣੀ ਪਾ ਕੇ। ਜਿੱਤਣਾ ਹਾਰਨਾ ਪ੍ਰਮਾਤਮਾ ਦੇ ਹੱਥ ਹੈ।
ਜਿੱਤਾਂ ਵੀ ਚੱਲਦੀ ਰਹਿੰਦੀਆਂ, ਹਾਰਾਂ ਵੀ ਚੱਲਦੀ ਰਹਿੰਦੀਆਂ, ਪਰ ਕੋਸ਼ਿਸ਼ ਤਾਂ ਕਰੋ ਨਾ। ਹਿੱਸਾ ਨਾ ਲੈ ਕੇ ਤਾਂ ਆਪਾਂ ਅੱਧੀ ਹਮਾਇਤ ਹੀ ਕਰ ਦਿੰਦੇ ਆ। ਉਹ ਵੀ ਹੁਣ ਹੀ ਕਰਨ ਲੱਗ ਗਏ। ਉਹ ਕਹਿੰਦੇ ਵੋਟਾਂ ਜਿਹੜੀਆਂ ਖਰੀਦਦੇ ਆ, ਖਰੀਦਣ ਵਾਲੇ ਦਾ ਕੀ ਪਤਾ ਪੈਸੇ ਕਿਸੇ ਹੋਰ ਤੋਂ ਲੈ ਲੇ, ਵੋਟ ਕਿਸੇ ਹੋਰ ਨੂੰ ਪਾ ਦੇ, ਕੀ ਪਤਾ। ਉਹ ਕਹਿੰਦੇ ਆਪਾਂ ਐਂ ਕਰੋ, ਜਿਹੜੇ ਇਹਨਾਂ ਦੇ ਵੋਟਰ ਨੇ ਉਹਨਾਂ ਦੇ ਕਾਰਡ ਹੀ ਲੈ ਲਓ, ਵੀ 10,000 ਵੋਟ ਆਪਾਂ ਇਹਨਾਂ ਦੀ ਪੈਣ ਹੀ ਨਹੀਂ ਦੇਣੀ। ਤਾਂ ਉਹ ਇਹਦਾ ਮਤਲਬ ਫਿਰ ਉਹਨਾਂ ਨੇ 10,000 ਵਿਰੋਧੀ ਪਾਰਟੀ ਦੀ ਰੋਕ ਲਈ, ਇਹਦਾ ਮਤਲਬ 10,000 ਵੋਟ ਵਿਰੋਧੀ ਪਾਰਟੀ ਦੀ ਘਟ ਗਈ, ਉਹ ਜਿੱਤ ਜਾਂਦੇ ਨੇ। ਉਹ ਹੁਣ ਜਦੋਂ ਕਾਰਡ ਹੀ ਲੈ ਲਿਆ ਤੁਹਾਡੇ ਕੋਲੋਂ, ਤੁਹਾਨੂੰ 5 ਵਜੇ ਕਾਰਡ ਦੇ ਦੇਣਗੇ ਵੀ ਆ ਲੈ ਲੈ ਵਾਪਸ। ਇਹ ਤਾਂ ਪੱਕਾ ਪਤਾ ਹੋ ਗਿਆ ਨਾ ਵੀ 10,000 ਬੰਦੇ ਦਾ ਕਾਰਡ ਸਾਡੇ ਕੋਲੇ ਸੀ। ਜਿਹਨੂੰ ਪੈਸੇ ਦਿੰਦੇ ਨੇ ਉਹਦਾ ਪੱਕਾ ਨਹੀਂ ਪਤਾ, ਪੈਸੇ ਲੈ ਲੈਂਦੇ, ਅੰਦਰ ਜਾ ਕੇ ਵੋਟ ਨਹੀਂ ਪਾਉਂਦੇ। ਉਹ ਆਏ ਆ ਗਏ, ਹੁਣ ਇਹਨਾਂ ਤਰੀਕਿਆਂ ਤੇ ਆ ਗਏ। ਸੋ ਕਿਰਪਾ ਕਰਕੇ ਨਾ ਕਿਸੇ ਨੂੰ ਕਾਰਡ ਦਿਓ। ਇਹ ਕਾਰਡ ਜਿਹੜਾ ਨਾ ਵੋਟਾਂ ਵਾਲਾ ਕਾਰਡ, ਇਹਨੂੰ ਘਰੇ ਜਾ ਕੇ ਦੇਖਿਓ, ਤੁਹਾਡੇ ਘਰੇ ਹੀ ਪਿਆ ਹੋਊਗਾ, ਸੰਦੂਕ 'ਚ ਪਿਆ ਹੋਊ, ਟਰੰਕ 'ਚ ਪਿਆ ਹੋਊ। ਫੋਟੋ ਤੇ ਤੁਹਾਡੀ ਉਹ ਲੱਗੀ ਹੋਈ ਹੈ, ਪਰ ਉਹਦੇ 'ਚ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ ਹੋਰਾਂ ਦਾ ਖੂਨ ਹੈ ਉਸ ਵੋਟਰ ਕਾਰਡ 'ਚ। ਤੁਸੀਂ ਕਹੋਗੇ ਯਾਰ ਮੁੱਖ ਮੰਤਰੀ ਆਹ ਕਿਹੜੀ ਗੱਲ ਕਰੀ ਜਾਂਦਾ ਵੀ ਵੋਟਰ ਕਾਰਡ 'ਚ ਖੂਨ ਸ਼ਹੀਦਾਂ ਦਾ। ਮੈਂ ਦੱਸਦਾ, ਤੇ ਸਾਹ ਤਾਂ ਲੋਕ ਅੰਗਰੇਜ਼ਾਂ ਵੇਲੇ ਵੀ ਲੈਂਦੇ ਹੀ ਸੀ, ਵਿਆਹ ਸ਼ਾਦੀਆਂ ਉਦੋਂ ਵੀ ਹੁੰਦੀਆਂ ਸੀ, ਨਾਨਕਾ ਮੇਲ ਤੇ ਲੱਡੂ ਤਾਂ ਉਦੋਂ ਵੀ ਵੱਟੇ ਜਾਂਦੇ ਸੀ, ਬੋਲੀਆਂ ਗਿੱਧੇ ਤਾਂ ਉਦੋਂ ਵੀ ਪੈਂਦੇ ਸੀ, ਪਰ ਉਹ ਵੋਟ ਨਹੀਂ ਪਾਉਣ ਦਿੰਦੇ ਸੀ ਗੋਰੇ ਅੰਗਰੇਜ਼ ਜਿਹੜੇ ਸੀ। ਭਗਤ ਸਿੰਘ ਹੋਰਾਂ ਦੀ, ਕਰਤਾਰ ਸਿੰਘ ਸਰਾਭੇ ਹੋਰਾਂ ਦੀ ਲੜਾਈ ਕੀ ਸੀ ਕਿ ਤੁਸੀਂ ਸਾਡਾ ਮੁਲਕ ਛੱਡ ਕੇ ਜਾਓ, ਅਸੀਂ ਆਪਦੇ ਲੀਡਰ ਆਪ ਚੁਣਾਂਗੇ, ਅਸੀਂ ਵੋਟਾਂ ਪਾ ਕੇ। ਉਹ ਚਲੇ ਗਏ, ਆਪਾਂ ਨੂੰ ਵੋਟਰ ਕਾਰਡ ਮਿਲ ਗਿਆ। ਵੋਟਰ ਕਾਰਡ ਉਹਨਾਂ ਨੇ ਫਾਂਸੀਆਂ ਲੈ ਕੇ 19 ਸਾਲ ਦੀ ਉਮਰ, 23 ਸਾਲ ਦੀ ਉਮਰ 'ਚ ਫਾਂਸੀਆਂ ਦੇ ਰੱਸੇ ਚੁੰਮ ਕੇ ਆਪਾਂ ਨੂੰ ਵੋਟਰ ਕਾਰਡ ਲੈ ਕੇ ਦਿੱਤਾ। ਤੇ ਆਪਾਂ ਉਹ ਵੋਟਰ ਕਾਰਡ 5 ਸ਼ਰਾਬ ਦੀਆਂ ਬੋਤਲਾਂ, 5 ਕਿਲੋ ਭੁੱਕੀ ਜਾਂ 2000 ਰੁਪਏ ਪਿੱਛੇ ਵੇਚ ਦਈਏ। ਫਿਰ ਇਹਦਾ ਮਤਲਬ ਤੁਸੀਂ ਵੋਟ ਦਾ ਸੌਦਾ ਨਹੀਂ ਕਰ ਰਹੇ, ਤੁਸੀਂ ਸ਼ਹੀਦਾਂ ਦੇ ਖੂਨ ਦਾ ਬਹੁਤ ਸਸਤਾ ਸੌਦਾ ਕਰ ਰਹੇ ਹੋ ਵੀਰੋ। ਆਹ ਕੰਮ ਨਾ ਕਰਿਓ ਬਸ। ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ, 19 ਸਾਲ ਦੀ ਉਮਰ 'ਚ ਫਾਂਸੀ ਲੱਗ ਗਈ ਸੀ। ਬਰਕਲੇ ਯੂਨੀਵਰਸਿਟੀ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ। ਇੱਥੋਂ 20 ਕਿਲੋਮੀਟਰ ਦੂਰ ਹੈ ਪਿੰਡ ਸਰਾਭਾ, ਕੁਝ ਪਿੰਡ ਦੇ ਲੋਕਾਂ ਵੀ ਆਏ ਹੋਣਗੇ ਇੱਥੇ। 20 ਕਿਲੋਮੀਟਰ ਦੂਰ ਇੱਥੋਂ ਪਿੰਡ ਹੈ, ਕੋਈ ਆਮ ਘਰ ਦਾ ਮੁੰਡਾ ਨਹੀਂ ਸੀ ਉਹ। 250-300 ਏਕੜ ਜ਼ਮੀਨ ਸੀ। ਅੱਜ ਜੇ ਉਹਦੀ ਕੀਮਤ ਕੱਢੀਏ, ਜ਼ੀਰੋਆਂ ਲਾਉਂਦੇ ਥੱਕ ਜਾਓਗੇ, ਜ਼ੀਰੋਆਂ ਵੀ ਕਿੰਨੀਆਂ ਲੱਗਣਗੀਆਂ, ਉਹਦੀ ਕੀਮਤ ਹੀ ਨਹੀਂ ਕੋਈ। 19 ਸਾਲ ਦੀ ਉਮਰ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ। ਗਦਰੀ ਬਾਬਿਆਂ ਨਾਲ ਮੀਟਿੰਗ ਹੋ ਗਈ ਉੱਥੇ।
ਗਦਰੀ ਬਾਬਿਆਂ ਨਾਲ ਮੀਟਿੰਗ ਹੋ ਗਈ ਤੇ ਦੇਸ਼ ਦੀ ਆਜ਼ਾਦੀ ਚ ਆ ਗਿਆ। ਸੇਵਾ ਦੇਸ਼ ਦੀ ਜਿੰਦੜੀ ਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸਖੱਲੀਆਂ ਨੇ, ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਇਹ ਲਾਈਨਾਂ ਕਰਤਾਰ ਸਿੰਘ ਸਰਾਭੇ ਨੇ ਲਿਖੀਆਂ ਸੀ, ਜਿਹਨੂੰ ਭਗਤ ਸਿੰਘ ਉਹਦੀ ਫੋਟੋ ਦੇ ਮਗਰਲੇ ਪਾਸੇ ਲਿਖ ਕੇ ਹਮੇਸ਼ਾ ਆਪਣੀ ਜੇਬ ਦੇ ਵਿੱਚ ਰੱਖਦਾ ਸੀ, ਆਪਣਾ ਗੁਰੂ ਮੰਨਦਾ ਸੀ ਉਹਨੂੰ। ਸਾਨੂੰ ਕਿਸੇ ਨੇ ਪੜ੍ਹਾਇਆ ਹੀ ਨਹੀਂ, ਸਾਨੂੰ ਕਿਸੇ ਨੇ ਦੱਸਿਆ ਹੀ ਨਹੀਂ ਗੱਲਾਂ ਇਹ। ਅਸੀਂ ਹਜੇ ਤੱਕ ਉਹਨਾਂ ਦੇ ਬੁੱਤਾਂ ਦੀ ਮੰਗ ਕਰੀ ਜਾਂਦੇ ਹਾਂ। ਯਾਰ, ਸ਼ਰਮ ਦੀ ਗੱਲ ਹੈ ਕਿ ਬੁੱਤ ਲਾ ਦਈਏ, ਕਿਉਂ ਨਹੀਂ ਲੱਗਿਆ ਵੀ ਹੁਣ ਤੱਕ? ਆ ਜਿਹੜੇ 70 ਸਾਲ ਜਿਹੜੇ ਰਹੇ ਨੇ, ਉਹਨਾਂ ਨੇ ਕੀ ਕੀਤਾ ਫਿਰ? ਮਤਲਬ ਸਾਡੇ ਸ਼ਹੀਦਾਂ ਦੇ ਬੁੱਤ ਵੀ ਮੰਗ ਪੱਤਰਾਂ 'ਚ ਲਿਖ ਕੇ ਲਾਉਣੇ ਪੈਣਗੇ। ਕਿੰਨੇ ਹੀ ਮੁੱਖ ਮੰਤਰੀ, ਕਿੰਨੇ ਹੀ ਪ੍ਰਧਾਨ ਮੰਤਰੀ, ਕਿੰਨੇ ਹੀ ਮੰਤਰੀ ਬਣ ਕੇ ਤੁਰ ਗਏ। ਕਿਹਨੇ ਬਣਾਏ ਆ? ਉਹਨਾਂ ਨੇ ਲੈ ਕੇ ਦਿੱਤੀ ਆਜ਼ਾਦੀ, ਉਹਨਾਂ ਨੇ ਵੋਟਾਂ ਪਾਉਣ ਦਾ ਹੱਕ ਲੈ ਕੇ ਦਿੱਤਾ, ਤੇ ਉਹਨਾਂ ਦੇ ਆਪਦੇ ਹੀ ਬੁੱਤ ਲਾਉਣ ਵਾਸਤੇ ਮੰਗ ਪੱਤਰ ਲਿਖਣੇ ਪੈ ਰਹੇ ਆ। ਬੜੀ ਮਾੜੀ ਗੱਲ। ਕੋਈ ਨਹੀਂ, ਆਪਾਂ ਤਾਂ ਕਰਾਂਗੇ। ਆਪਾਂ ਤਾਂ ਪਾਰਟੀ ਇਨਕਲਾਬ ਜਿੰਦਾਬਾਦ ਨਾਲ ਸ਼ੁਰੂ ਹੋਈ ਸੀ ਆਪਣੀ, ਤਾਂ ਆਪਾਂ ਕਰਾਂਗੇ। ਮੈਂ ਤਾਂ ਸਹੁੰ ਚੁੱਕ ਸਮਾਗਮ ਵੀ ਪਹਿਲਾਂ ਪਹਿਲਾਂ ਸਟੇਡੀਅਮ 'ਚ ਹੁੰਦੇ ਸੀ, ਕ੍ਰਿਕਟ ਸਟੇਡੀਅਮ 'ਚ ਸਹੁੰ ਚੁੱਕ ਸਮਾਗਮ, ਰਾਜ ਭਵਨ 'ਚ ਸਹੁੰ ਚੁੱਕ ਸਮਾਗਮ। ਆਪਣਾ ਸਹੁੰ ਚੁੱਕ ਸਮਾਗਮ ਕਿੱਥੇ ਹੋਇਆ ਸੀ? ਖਟਕੜ ਕਲਾਂ, ਸ਼ਹੀਦਾਂ ਦੇ ਪਿੰਡ ਜਾ ਕੇ। ਮੈਂ ਕਿਹਾ ਉੱਥੇ ਚੱਲੋ। ਜਦੋਂ ਜਾਂਦੇ ਹਾਂ, ਉੱਥੇ ਜਾ ਕੇ ਮੱਥਾ ਟੇਕਦੇ ਹਾਂ ਕਿ ਤੁਸੀਂ ਕਾਰਾਂ ਕੋਠੀਆਂ ਵਾਲੇ, ਮਹਿਲਾਂ ਵਾਲੇ ਬਣਾਤੇ ਆ, ਮੰਤਰੀ ਮੁੱਖ ਮੰਤਰੀ ਬਣਾਤੇ ਨਹੀਂ, ਇੱਥੇ ਅੰਗਰੇਜ਼ਾਂ ਦੇ ਗੁਲਾਮ ਹੋਣੇ ਸੀ। ਸੋ ਉਹਨਾਂ ਦੀਆਂ ਕੁਰਬਾਨੀਆਂ ਯਾਦ ਰੱਖੀ। ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ, ਸਰਬੰਸ ਵਾਰੇ ਹੋਏ ਆ। ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਨੂੰ ਕਿਹਾ ਜਾਂਦਾ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਨੂੰ ਕਿਹਾ ਜਾਂਦਾ। ਕੁਰਬਾਨੀਆਂ ਕਦੋਂ ਤੋਂ ਸ਼ੁਰੂ ਨੇ ਸਾਡੀਆਂ ਦੇਸ਼ ਵਾਸਤੇ? ਅੱਜ ਤੋਂ ਕੁਰਬਾਨੀਆਂ ਦੇ ਰਹੇ ਹਾਂ ਕਿਤੇ? ਉਹ ਸਦੀਆਂ ਤੋਂ ਦੇ ਰਹੇ ਹਾਂ ਕੁਰਬਾਨੀਆਂ। ਇਸੇ ਕਰਕੇ ਮੈਂ ਕਹਿਣਾ ਕਿ ਮੁੱਲ ਪਾਓ, ਸ਼ਹੀਦਾਂ ਦਾ ਸਤਿਕਾਰ ਕਰਨ ਵਾਲਿਆਂ ਨੂੰ ਅੱਗੇ ਲੈ ਕੇ ਆਓ। ਅਸੀਂ ਉਹਨਾਂ ਦੇ ਸਤਿਕਾਰ 'ਚ ਕੋਈ ਕਮੀ ਰੱਖਾਂਗੇ, ਅਸੀਂ ਪਾਪੀ ਹੋਵਾਂਗੇ, ਅਸੀਂ ਤੁਹਾਡੇ ਗੁਨਾਹਗਾਰ ਹੋਵਾਂਗੇ। ਬਸ ਇੰਨਾ ਕੁ ਮੈਂ ਬੇਨਤੀ ਕਰਨੀ ਹੈ। ਇੱਕ ਨੰਬਰ ਤੇ ਬਟਨ ਹੈ, ਪਹਿਲੇ ਨੰਬਰ ਵਾਲਾ ਬਟਨ ਦੱਬ ਦਿਓ, ਬਾਕੀ ਦੇਖਿਓ ਨਾ। ਜੇ ਬਾਕੀਆਂ ਵੱਲ ਦੇਖ ਲਿਆ, ਕਿਉਂਕਿ ਉਹਨਾਂ ਦੀ ਫੋਟੋ ਵੀ ਲੱਗੀ ਹੋਊਗੀ, ਐਵੇਂ ਚਿੱਟਾ ਮੋਤੀਆ ਉਤਰੇ ਹੋਊ ਅੱਖਾਂ 'ਚ, ਉਹਦਾ ਕੋਈ ਫਾਇਦਾ ਨਹੀਂ। ਬਥੇਰੀਆਂ ਫੋਟੋਆਂ ਦੇਖ ਲਈਆਂ ਇਹਨਾਂ ਦੀਆਂ, ਬਥੇਰੇ ਇਹਨਾਂ ਦੇ ਬਸ ਦੁਖੀ ਕਰ ਰੱਖਿਆ ਇਹਨਾਂ ਨੇ। ਇਹਨਾਂ ਤੋਂ ਖਹਿੜਾ ਛਡਾਓ ਯਾਰ। ਇੱਕ ਵਾਰੀ ਫੇਰ ਹਰਾਤਾ ਨਾ, ਦੁਬਾਰੇ ਤੀਜੀ ਵਾਰ ਖੜਾ। ਅੱਛਾ, ਇੱਕ ਹੋਰ ਗੱਲ ਕਹਿਣਾ, ਇੱਕ ਵਾਰੀ ਤਾਂ ਪਹਿਲਾਂ ਹਰਾਤਾ ਤੁਸੀਂ, ਜੇ ਹੁਣ ਦੂਜੀ ਵਾਰੀ ਹਰਾਤਾ, ਉਦੋਂ ਪਹਿਲਾਂ ਘਰ ਵਾਲੀ ਵੀ ਹਰਾਤੀ ਕੌਂਸਲ ਦੀਆਂ ਵੋਟਾਂ 'ਚ, ਜੇ ਹੁਣ ਇਹ ਵੀ ਹਰਾਤਾ, ਲੈ ਤੀਜੀ ਵਾਰੀ ਟਿਕਟ ਕਾਂਗਰਸੀ ਨਹੀਂ ਲੈਣ ਦਿੰਦੇ ਵੀ ਛੱਡੋ ਪਰੇ ਜੀ, ਇੰਨੀ ਵਾਰੀ ਥੋੜੀ ਹਾਰਦੇ ਹੁੰਦੇ ਨੇ, ਲੈ ਲੈ ਪੱਤਾ ਹੀ ਕੱਟਿਆ, ਤੁਹਾਡਾ ਖੈੜਾ ਹੀ ਛੁੱਟ ਜੂ ਸਾਰਾ ਬਸ ਅੱਗੇ ਤੋਂ।
ਆ ਦੇਖੋ, ਐਸ ਗੱਲ ਤੇ ਤਾੜੀਆਂ ਪਈਆਂ ਨੇ ਤਾਂ ਮਤਲਬ ਖਹਿੜਾ ਛਡਾਉਣਾ ਚਾਹੁੰਦੇ ਹੋ ਤੁਸੀਂ, ਹੈਂ? ਇੱਥੋਂ ਪਤਾ ਲੱਗ ਜਾਂਦਾ ਤਾੜੀਆਂ ਤੋਂ ਹੀ ਵੀ ਭੜਾਸ ਕਿਹੜੀ ਗੱਲ ਤੇ ਨਿਕਲ ਰਹੀ ਹੈ। ਇਹਦਾ ਮਤਲਬ ਖਹਿੜਾ ਛਡਾਉਣਾ ਚਾਹੁੰਦੇ ਹੋ, ਫਿਰ 19 ਤਰੀਕ ਨੂੰ ਛਡਾ ਲਿਓ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ। ਆਰਾਮ ਨਾਲ ਜਾਇਓ, ਹੌਲੀ ਜਾਇਓ, ਬਜ਼ੁਰਗ ਵੀ ਨੇ, ਬੱਚੇ ਵੀ ਨੇ, ਮਾਵਾਂ ਭੈਣਾਂ ਵੀ ਨੇ। ਬਹੁਤ ਬਹੁਤ ਤੁਹਾਡਾ ਧੰਨਵਾਦ। ਕੋਈ ਕਿਸੇ ਦੀ ਸ਼ਾਨ ਦੇ ਖਿਲਾਫ ਲਫ਼ਜ਼ ਬੋਲੇ ਗਏ, ਮਾਫੀ ਚਾਹੁੰਦਾ। ਬਹੁਤ ਬਹੁਤ ਮਿਹਰਬਾਨੀ ਸਾਰੇ ਭਰਾਵਾਂ ਦੀ, ਕੱਲਾ ਕੱਲਾ ਕਦਮ ਤੁਹਾਡਾ ਚੱਲਿਆ ਹੋਇਆ ਸਾਡੇ ਸਿਰ ਮੱਥੇ। ਬਹੁਤ ਬਹੁਤ ਧੰਨਵਾਦ।
ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਾਨ ਸਾਹਿਬ ਦਾ ਵੀ ਧੰਨਵਾਦ।